ਉੱਚ ਅਧਿਕਾਰੀਆਂ ਦੇ ਨਿਰਦੇਸ਼ਾਂ ਤੇ ਨਸ਼ਾ ਵੇਚਣ ਵਾਲਿਆਂ ਖਿਲਾਫ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਐਕਸਾਈਜ਼ ਵਿਭਾਗ ਵੱਲੋਂ ਹਲਕਾ ਰਾਜਾਸਾਂਸੀ ਦੇ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਛਿੱਡਣ ਵਿਖੇ ਛਾਪਾਮਾਰੀ ਦੌਰਾਨ 2150 ਲੀਟਰ ਲਾਵਾਰਿਸ ਲਾਹਣ ਪਿੰਡ ਦੀਆਂ ਵੱਖ-ਵੱਖ ਜਗ੍ਹਾ ਤੋਂ ਬਰਾਮਦ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਐਕਸਾਈਜ਼ ਵਿਭਾਗ ਦੇ ਇੰਸਪੈਕਟਰ ਮੈਡਮ ਜਗਦੀਪ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵੱਡੀ ਮੁਹਿੰਮ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ, ਜਦੋਂ ਐਕਸਾਈਜ਼ ਵਿਭਾਗ ਵੱਲੋਂ ਪਿੰਡ ਛਿੱਡਣ ਤੋਂ 2150 ਲੀਟਰ ਲਾਹਣ ਬਰਾਮਦ ਕੀਤੀ ਗਈ, ਜਿਸ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਅੱਜ ਅਸੀਂ ਹਾਇਰ ਅਥਾਰਟੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਜਿਹੜੀ ਹੈਗੀ ਹੈ ਛਿੱਡਣ ਪਿੰਡ ਤੋਂ ਲਵਾਰਸੀ ਸਾਰੀ ਲਾਹਣ ਇਕੱਠੀ ਕੀਤੀ ਗਈ ਹੈ। ਇਹ ਤਕਰੀਬਨ 2200 ਲੀਟਰ ਦੇ ਕਰੀਬ ਇਹ ਲਾਹਣ ਹੈਗੀ ਆ ਤੇ ਸਪੈਸ਼ਲ ਜਿਹੜਾ ਡਿਪਾਰਟਮੈਂਟ ਵੱਲੋਂ ਇੱਕ ਡੌਗ ਸਕੁਐਡ ਵੀ ਸਾਨੂੰ ਰਿਪਿਊਟ ਕੀਤਾ ਗਿਆ, ਉਹਨਾਂ ਨੂੰ ਵੀ ਅੱਜ ਉਹਨਾਂ ਦੀ ਵੀ ਮਦਦ ਲਈ ਗਈ ਹੈ ਡਿਪਾਰਟਮੈਂਟ ਵੱਲੋਂ। ਤੇ ਇਹ ਜਿਹੜੀ ਲਾਹਣ ਹੈ ਇਸ ਮੌਕੇ ਤੇ ਨਸ਼ਟ ਕੀਤੀ ਕਿਉਂਕਿ ਇਹ ਲਵਾਰਸ ਸੀ ਲਾਹਣ ਇਹ ਵਾਲੀ।
ਇਹ ਕਿਹੜੀ ਜਗ੍ਹਾ ਤੋਂ ਫੜੀ ਗਈ, ਪਤਾ ਲੱਗਾ ਕਿਹੜੀ ਜਗ੍ਹਾ ਸੀ ਜਿਹਦੇ ਤੋਂ ਫੜੀ ਗਈ?
ਨਹੀਂ ਜੀ, ਇਸ ਬਾਰੇ ਹਜੇ ਫਿਲਹਾਲ ਕੁਝ ਨਹੀਂ ਪਤਾ ਲੱਗਾ। ਸਾਰੀ ਲਵਾਰਸੀ ਸਾਨੂੰ ਮਿਲੀ ਹੈ, ਡਰੇਨ ਦੇ ਉੱਪਰ ਮਿਲੀ ਹੈ ਜੀ।